ਫਗਵਾੜਾ ਵਿਖੇ ਬੀਤੇ ਦਿਨੀ ਲੋਕ ਸਭਾ ਦੀਆਂ ਚੋਣਾਂ ਦੌਰਾਨ ਕੱਢੇ ਗਏ ਰੋਡ ਸ਼ੋਅ ਦਰਨ ਹਲਕਾ ਇੰਚਾਰ ਸਰਦਾਰ ਜੁਗਿੰਦਰ ਸਿੰਘ ਮਾਨਵਲੋਂ ਪ੍ਰਭੂ ਰਾਮਜੀ ਦੇ ਖਿਲਾਫ ਬੋਲੇ ਗਏ ਕੁਝ ਇਤਰਾਜਜੋਕ ਸ਼ਬਦਾਂ ਨੂੰ ਲੈ ਕੇ Hindu ਸੰਗਠਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਸੀ ਜਿਸ ਤੋਂ ਬਾਅਦ Hindu ਸੰਗਠਨਾਂ ਨੂੰ SP ਫਗਵਾੜਾ ਵੱਲੋਂ ਸੋਮਵਾਰ ਤੱਕ ਦਾ ਸਮਾਂ ਦਿੱਤਾ ਗਿਆ ਇਸ ਦੌਰਾਨ ਫਗਵਾੜਾ ਦੇ Hindu ਸੰਗਠਨ ਮੁਰਤੋਂ SP ਫਗਵਾੜਾ ਨੂੰ ਮਿਲੇ ਇਸ ਮੌਕੇ ਗੱਲਬਾਤ ਕਰਦਿਆਂ Hindu ਸੰਗਠਨਾਂ ਨੇ ਦੱਸਿਆ ਕਿ SP ਫਗਵਾੜਾ ਮੈਡਮ ਰੁਪਿੰਦਰ ਕੌਰ ਪੱਟੀ ਵੱਲੋਂ ਉਨ੍ਹਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਬਿਆਨ ਲੈਣ ਤੋਂ ਬਾਅਦ ਬਾਅਦ ਦਰਖਾਸਤ ਐਸਐਸਪੀ ਕਪੂਰਥਲਾ ਨੂੰ ਭੇਜ ਕੇ ਦੋ ਦਿਨ ਦੇ ਅੰਦਰ ਅੰਦਰ ਪਰਚਾ ਦਰਜ ਕੀਤਾ ਜਾਵੇਗਾ ਹੁਣ ਆਖਿਆ ਕਿ ਅਗਰ ਪੁਲਿਸ ਨੇ ਸਰਦਾਰ ਮਾਨ ਖਿਲਾਫ ਮਾਮਲਾ ਦਰਜ ਨਾ ਕੀਤਾ ਤਾਂ ਸਮੂਹ ਹਿੰਦੂ ਸੰਗਠਨ ਆਪਣੀ ਅਗਲੀ ਰਣਨੀਤੀ ਅਖਤਿਆਰ ਕਰਨਗੇ ਇਸ ਦੌਰਾਨ ਇੰਦਰਜੀਤ ਕਰਵਲ ਪ੍ਰਦੀਪ ਹੂਜਾ ਦੀਪਕ ਭਾਰਦਵਾਜ ਪੰਕਜ ਚਾਵਲਾ ਇੰਦਰਜੀਤ ਕਾਲੜਾ ਵਿਪਨ ਸ਼ਰਮਾ ਰਾਜੂ ਚਹਿਲ ਰਾਜਨ ਸ਼ਰਮਾ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ ਜੋ 4 ਦਿਨ ਪਹਿਲਾਂ ਜੋਗਿੰਦਰ ਸਿੰਘ ਮਾਨ ਵੱਲੋਂ ਸਭ ਦੇ ਇਰਾਦੇ ਮਹਾਨ ਜੀ ਰਾਜ ਦੇ ਪ੍ਰਤੀ ਅਪਸ਼ਮਤ ਬੋਲੇ ਗਏ ਸੀਗੇ ਉਹਦੇ ਰੋਸ਼ ਦੇ ਵਿੱਚ ਸਾਰੇ ਹਿੰਦੂ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਮੰਨ ਦੇ ਵਿੱਚ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਉਸੇ ਲਈ ਅੱਜ ਅਸੀਂ ਆਪਣੀ ਐਸਪੀ ਮੈਡਮ ਭੱਟੀ ਸਾਹਿਬ ਨੂੰ ਮਿਲਣ ਆਏ ਸੀ ਕਿਉਂਕਿ ਜੋ ਅਸੀਂ ਕੰਪਲੇਂਟ ਦਿੱਤੀ ਸੀਗੀ ਉਹਦੇ ਐਕਸ਼ਨ ਬਾਰੇ ਅੱਗੇ ਪੁੱਛਣ ਆਏ ਸੀ ਵੀ ਮੈਡਮ ਉਹਨਾਂ ਦਾ ਕੀ ਉਹਦੇ ਉੱਤੇ ਪ੍ਰਤੀ ਕੀ ਕਾਰਵਾਈ ਕੀਤੀ ਆ ਪਰ ਮੈਡਮ ਨੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਅੱਜ ਜਿਹੜੇ ਜੋ ਵੀ ਇਹਨਾਂ ਦੇ ਆਪਣੇ ਬਿਆਨ ਰਿਟਨ ਦੇ ਕੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਲਈ ਆ ਉਹ ਜਿਹੜੀ ਸਾਡੀ ਐਪਲੀਕੇਸ਼ਨ ਆ ਉਹ ਮੈਡਮ ਐਸਐਸਪੀ ਮੈਡਮ ਨੂੰ ਭੇਜ ਦਿੱਤੀ ਜਾਏਗੀ ਔਰ ਅਸੀਂ ਮੈਡਮ ਨੇ ਸਾਡੇ ਕੋਲ ਇੱਕ ਜਾਂ ਦੋ ਦਿਨ ਦਾ ਟਾਈਮ ਲਿਆ ਆ ਦੋ ਦਿਨ ਦੇ ਟਾਈਮ ਤੋਂ ਬਾਅਦ ਜੋ ਵੀ ਪੁਲਿਸ ਪ੍ਰਸ਼ਾਸਨ ਐਕਸ਼ਨ ਲਏਗਾ ਅਗਰ ਨਹੀਂ ਲਏਗਾ ਤਾਂ ਜੋ ਸਾਡਾ ਹਿੰਦੂ ਸਮਾਜ ਆ ਜਿਹੜੀ ਵੀ ਅੱਗੇ ਰਣਨੀਤੀ ਜੋ ਵੀ ਬਣੇਗੀ ਉਹਦੇ ਤੇ ਅਸੀਂ ਫਿਰ ਦੁਬਾਰਾ ਵਿਚਾਰ ਕਰਾਂਗੇ ਔਰ ਮੈਡਮ ਨੇ ਸਾਨੂੰ ਇਹ ਬੜਾ ਸ਼ੋਰਨੀ ਭਰੋਸਾ ਦਿੱਤਾ ਆ ਵੀ ਦੋ ਦੋ ਦਿਨ ਜਾਂ ਤਿੰਨ ਦਿਨ ਦੇ ਵਿੱਚ ਤਿੰਨ ਦਿਨ ਨਹੀਂ ਕਿ ਉਹਨਾਂ ਨੇ ਦੋ ਦਿਨ ਦੇ ਵਿੱਚ ਜੋ ਆ ਉਹਦੀ ਕਾਰਵਾਈ ਬਣੇਗੀ ਕੀਤੀ ਜਾਏਗੀ। ਜੀ ਰਾਮ ਜੀ ਅੱਜ ਤੋਂ 2 ਦਿਨ ਪਹਿਲਾਂ ਅਸੀਂ ਐਸਐਸਪੀ ਮੈਡਮ ਨੂੰ ਇੱਕ ਦਰਖਾਸਤ ਦਿੱਤੀ ਸੀ ਜਿਹਦੇ ਵਿੱਚ ਜਗਿੰਦਰ ਸਿੰਘ ਮਾਨ ਨੇ ਭਗਵਾਨ ਸ਼੍ਰੀ ਰਾਮ ਜੀ ਦੇ ਬਾਰੇ ਬਹੁਤ ਗਲਤ ਬੋਲਿਆ ਸੀਗਾ ਉਹਦੇ ਬੇਵਰੋਧ ਦੇ ਵਿੱਚ ਸਾਰੇ ਹਿੰਦੂ ਸਮਾਜ ਵੱਲੋਂ ਅਸੀਂ ਇੱਥੇ ਦਰਖਾਸਤ ਦਿੱਤੀ ਸੀ ਤੇ ਮੈਡਮ ਜੀ ਨੇ ਸਾਡੇ ਕੋਲੋਂ ਸੋਮਵਾਰ ਸ਼ਾਮ 5 ਵਜੇ ਤੱਕ ਦਾ ਸਮਾਂ ਲਿਆ ਸੀ ਕਿ ਸੋਮਵਾਰ ਨੂੰ ਅਸੀਂ ਕਾਰਵਾਈ ਕਰਾਂਗੇ। ਅੱਜ ਅਸੀਂ ਮੈਡਮ ਜੀ ਨੂੰ ਮਿਲਣ ਆਏ ਆਂ ਔਰ ਉਹਨਾਂ ਨੇ ਸਾਨੂੰ ਪ੍ਰੋਸਾਦਤਾ ਕਿ ਅਸੀਂ ਕੱਲ ਸਵੇਰੇ ਬਿਆਨ ਲੈ ਕੇ ਤੇ ਐਸਐਸਪੀ ਮੈਡਮ ਨੂੰ ਅਸੀਂ ਦਰਖਾਸਤ ਭੇਜ ਕੇ ਤਾਂ 2 ਦਿਨ ਦੇ ਵਿੱਚ ਵਿੱਚ ਅਸੀਂ ਪਰਚਾ ਦਰਜ ਕਰਾਂਗੇ ਅਗਰ ਪਰਚਾ ਦਰਜ ਨਹੀਂ ਹੁੰਦਾ ਜਾਂ 2 ਦਿਨ ਦੇ ਵਿੱਚ ਨਹੀਂ ਕਾਰਵਾਈ ਹੁੰਦੀ ਤਾਂ ਹਿੰਦੂ ਸਮਾਜ ਇਕੱਠਾ ਹੋ ਕੇ ਸ਼ਹਿਰ ਦੇ ਵਿੱਚ ਜੋ ਵੀ ਅਗਲੀ ਰਣਨੀਤੀ ਤਿਆਰ ਕਰੂਗਾ ਉਥੇ ਸਾਰੇ ਅਸੀਂ ਖੜੇ ਹੋਵਾਂਗੇ ਜੈ ਹਿੰਦ